ਕੈਨੇਡਾ ਤੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਸੜਕ ਹਾਦਸੇ ਵਿੱਚ ਤਿੰਨ ਪੰਜਾਬੀਆਂ ਦੀ ਜਾਨ ਚਲੀ ਗਈ ਹੈ, ਜੋ ਕਿ ਬਹੁਤ ਮੰਦਭਾਗੀ ਖਬਰ ਹੈ। ਜੋ ਕਿ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਸੂਬੇ ਨਿਊ ਬਰੰਸਵਿਕ ਦੇ ਸ਼ਹਿਰ ਮੌਂਕਟਨ ਦੇ ਵਿੱਚ ਰਹਿਣ ਵਾਲੇ ਪੰਜਾਬੀਆਂ ਦੀ ਇੱਕ ਗੱਡੀ ਉਹਨਾਂ ਦੇ ਸ਼ਹਿਰ ਤੋਂ ਲਗਭਗ 1 ਘੰਟੇ ਦੀ ਦੂਰੀ ਤੇ ਮੌਜੂਦ ਸ਼ਹਿਰ ਮਲਕੋਵ ਕੋਲ ਸ਼ਨੀਵਾਰ ਦੀ ਰਾਤ ਹਾਦਸਾਗ੍ਰਸਤ ਹੋ ਗਈ, ਜਿਸ ਵਿੱਚ ਤਿੰਨ ਜਾਣਿਆਂ ਦੀ ਮੌਤ ਹੋ ਗਈ। ਸੋ ਬਹੁਤ ਹੀ ਮੰਦਭਾਗੀ ਖਬਰ ਜਿਹੜੀ ਕੈਨੇਡਾ ਤੋਂ ਆ ਰਹੀ ਹੈ। ਜ਼ਿਕਰਯੋਗ ਹੈ ਕਿ ਮਰਨ ਵਾਲਿਆਂ ਵਿੱਚੋਂ ਦੋ ਚਾਚੇ ਤਾਏ ਦੇ ਮੁੰਡਾ ਕੁੜੀ ਸਨ, ਜੋ ਕਿ ਮਲੌਦ ਦੇ ਨੇੜਲੇ ਪਿੰਡ ਬੁਰਕੜਾ ਨਾਲ ਸੰਬੰਧਿਤ ਸਨ। ਦੋਵਾਂ ਭੈਣ ਭਰਾਵਾਂ ਦੀ ਉਮਰ 19 ਤੋਂ 23 ਸਾਲ ਦੀ ਸੀ, ਜਿਨ੍ਹਾਂ ਦੇ ਨਾਲ ਸਮਾਣੇ ਦੀ ਇੱਕ 23 ਸਾਲਾ ਲੜਕੀ ਵੀ ਸੀ, ਜੋ ਕਿ ਹਾਈਵੇ ਉੱਪਰ ਗੱਡੀ ਦਾ ਟਾਇਰ ਫਟਣ ਦੇ ਨਾਲ ਬੇਕਾਬੂ ਹੋ ਕੇ ਗੱਡੀ ਹਾਦਸਾਗ੍ਰਸਤ ਹੋ ਗਈ ਸੀ, ਜਿਸ ਕਾਰਨ ਤਿੰਨਾਂ ਦੀ ਮੌਕੇ ਤੇ ਮੌਤ ਹੋ ਗਈ। ਇਸ ਹਾਦਸੇ ਵਿੱਚ ਗੱਡੀ ਦਾ ਡਰਾਈਵਰ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੈ। ਹਰਮਨ ਸੋਮਲ, ਜਿਸ ਦੀ ਉਮਰ 23 ਸਾਲ, ਅਤੇ ਭੈਣ ਨਵਜੋਤ ਸੋਮਲ, ਜਿਸ ਦੀ ਉਮਰ 19 ਸਾਲ ਸੀ, ਜੋ ਕਿ ਮਲੌਦ ਨਜ਼ਦੀਕ ਪਿੰਡ ਬੁਰਕੜਾ ਦੇ ਰਹਿਣ ਵਾਲੇ ਸਨ। ਉਹਨਾਂ ਦੀ ਮੌਤ ਕਾਰਨ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਹੈ। ਸੋ ਇੱਕ ਬਹੁਤ ਹੀ ਮੰਦਭਾਗੀ ਖਬਰ ਜਿਹੜੀ ਕਿ ਕੈਨੇਡਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਤਿੰਨ ਪੰਜਾਬੀਆਂ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਹੈ। ਪੂਰੇ ਪਰਿਵਾਰ ਦੇ ਵਿੱਚ, ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਚਾਈਂ ਚਾਈਂ ਭੇਜੇ ਧੀਆਂ ਪੁੱਤ, ਜਿਨ੍ਹਾਂ ਦੀਆਂ ਲਾਸ਼ਾਂ ਨੂੰ ਉਡੀਕ ਰਹੇ ਹਨ ਪਰਿਵਾਰ ਵਾਲੇ। ਸੋ ਬਹੁਤ ਹੀ ਇੱਕ ਮੰਦਭਾਗੀ ਖਬਰ।
ਰਣਜੀਤ ਸਿੰਘ ਜੀ।
ਕਿੱਥੇ ਰਹਿਣ ਵਾਲੇ ਹੋ?
ਮਲੌਦ ਰੋੜੀਆਂ ਜੀ।
ਸਰ, ਜਿਹੜੇ ਬੱਚੇ ਹਾਦਸਾਗ੍ਰਸਤ ਹੋਏ ਨੇ ਕੈਨੇਡਾ ਵਿੱਚ, ਉਹ ਕੀ ਲੱਗਦੇ ਸੀ ਤੁਹਾਡੇ ਬੱਚੇ?
ਮੇਰਾ ਬੇਟਾ ਸੀ ਨਵਜੋਤ ਸਿੰਘ।
ਕਿੰਨੀ ਉਮਰ ਸੀ ਉਹਦੀ?
ਤਕਰੀਬਨ 19 ਸਾਲ।
ਹਾਂਜੀ?
19 ਸਾਲ ਤਕਰੀਬਨ।
ਅੱਛਾ, ਕਿੰਨੀ ਦੇਰ ਪਹਿਲਾਂ ਗਿਆ ਸੀ ਇੱਥੇ?
17 ਅਪ੍ਰੈਲ ਜੀ।
ਅੱਛਾ, 17 ਅਪ੍ਰੈਲ ਨੂੰ ਗਿਆ ਜੀ?
ਹਾਂਜੀ।
ਤੇ ਜਿਹੜੇ ਤਿੰਨ ਬੱਚੇ ਜਿੱਦਾਂ ਕਿ ਹਾਦਸਾਗ੍ਰਸਤ ਹੋਏ ਨੇ, ਤੇ ਕਿੱਦਾਂ ਹੋਏ ਨੇ, ਮਤਲਬ ਕਿ ਕਦੋਂ ਤੁਹਾਨੂੰ ਪਤਾ ਲੱਗਦਾ?
ਸਾਨੂੰ ਸਵੇਰੇ 10 ਵਜੇ ਪਤਾ ਲੱਗਿਆ ਸੀਗਾ ਜੀ।
ਤੇ ਕਿਹੜੇ ਸ਼ਹਿਰ ਦੇ ਵਿੱਚ ਸੀਗਾ ਬੇਟਾ ਤੁਹਾਡਾ?
ਹਾਂਜੀ।
ਬੇਟਾ ਕਿਹੜੇ ਸ਼ਹਿਰ 'ਚ ਸੀ?
ਮੌਂਟਰੀਅਲ।
ਜਿਹੜੇ ਦੂਸਰੇ ਦੋ ਬੱਚੇ ਸੀ ਨਾਲ, ਜਿੱਦਾਂ ਬੇਟੀ ਸੀ ਜਿਹੜੀ ਉਹ?
ਇੱਕ ਤਾਂ ਮੇਰੀ ਭਤੀਜੀ ਸੀਗੀ ਤੇ ਇੱਕ ਸਮਾਣੇ ਤੋਂ ਕੁੜੀ ਸੀ।
ਅੱਛਾ ਜੀ।
ਹਾਂਜੀ।
ਤੇ ਕਿਸ ਤਰ੍ਹਾਂ, ਮਤਲਬ ਕਿਤੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਬਾਹਰੋਂ ਫੋਨ ਆਇਆ ਜੀ ਫਿਰ।
ਅੱਛਾ ਜੀ।
ਭਤੀਜੇ ਦਾ।
ਤੇ ਉੱਥੇ ਉਹ ਸਟੱਡੀ ਬੇਸ ਤੇ ਗਿਆ ਸੀ?
ਹਾਂ, ਸਟੱਡੀ ਤੇ ਸੀ।
ਬਾਈ ਜੀ, ਦੇਖੋ, ਬੜਾ ਦੁੱਖ ਦੀ ਗੱਲ ਆ। ਹੁਣ ਕੀ ਚਾਹੁੰਦੇ ਹੋ ਤੁਸੀਂ ਮਤਲਬ?
ਸਰਕਾਰ ਤੋਂ ਚਾਹੁੰਦੇ, ਪੰਜਾਬ ਸਰਕਾਰ ਤੋਂ, ਸੈਂਟਰ ਗੌਰਮੈਂਟ ਇੰਡੀਆ ਤੋਂ ਚਾਹੁੰਦੇ ਬੱਚਿਆਂ ਨੂੰ ਜਲਦੀ ਤੋਂ ਜਲਦੀ ਡੈੱਡ ਬੋਡੀ ਇੱਥੇ ਆਈਆਂ ਜਾਣ, ਨਾਲੇ ਸਾਡੇ ਸਹਿਯੋਗ ਕੀਤਾ ਜਾਵੇ।
ਕਹਿਣਾ ਚਾਹਾਂਗੇ, ਜਿਹੜਾ ਸਾਡਾ ਭਤੀਜਾ ਨਵਜੋਤ ਸਿੰਘ ਸੋਮਲ ਤੇ ਹਰਮਨ ਕੌਰ ਸੋਮਲ ਦੀ ਉਧਰ ਡੈਥ ਹੋਈ ਹੈ ਐਕਸੀਡੈਂਟ ਦੇ ਵਿੱਚ। ਸਰਕਾਰ ਉਹਨਾਂ ਦੀਆਂ ਲਾਸ਼ਾਂ ਨੇ ਜਿਹੜੀਆਂ ਜਲਦੀ ਤੋਂ ਜਲਦੀ ਸਾਡੀ ਹੈਲਪ ਕਰਕੇ ਉਹਨਾਂ ਨੂੰ ਇੱਥੇ ਪਹੁੰਚਾਵੇ, ਤਾਂ ਕਿ ਉਹ ਪਰਿਵਾਰ ਤੇ ਜਿਹੜਾ ਦੁੱਖਾਂ ਦਾ ਪਹਾੜ ਪਿਆ ਹੋਇਆ, ਉਹ ਦਿਲ ਨੂੰ ਦਿਲਾਸਾ ਮਿਲ ਸਕੇ। ਔਰ ਸਾਡੇ ਸਾਰੇ ਮਲੌਦ ਵੱਲੋਂ ਤੇ ਸਾਡੇ ਏਰੀਏ ਵੱਲੋਂ ਬਹੁਤ ਹੀ ਦੁੱਖ ਪ੍ਰਗਟ ਕੀਤਾ ਗਿਆ, ਸਾਡੇ ਨਾਲ ਆ ਕੇ ਦੁੱਖ ਸਾਂਝਾ ਕੀਤਾ ਗਿਆ। ਅਸੀਂ ਸਾਰੇ ਲੋਕਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਦੁੱਖਾਂ ਨੂੰ ਥੋੜ੍ਹਾ ਜਿਹਾ ਹੌਸਲਾ ਸਾਨੂੰ ਦਿੱਤਾ ਆ ਕੇ।
ਸਰ, ਸਰਕਾਰ ਤੋਂ ਕੀ ਮੰਗ ਕਰਦੇ ਹੋ, ਗਵਰਨਮੈਂਟ ਆਫ ਇੰਡੀਆ ਤੋਂ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ ਵੀ ਸਾਡੀਆਂ ਬੱਚਿਆਂ ਦੀਆਂ ਜਿਹੜੀਆਂ ਲਾਸ਼ਾਂ ਨੇ, ਉਹ ਸਹੀ ਟਾਈਮ ਤੇ ਜਲਦੀ ਤੋਂ ਜਲਦੀ ਸਾਡੇ ਕੋਲ ਇੱਥੇ ਪਹੁੰਚਾਈਆਂ ਜਾਣ, ਸਾਡੀ ਹੈਲਪ ਕੀਤੀ ਜਾਵੇ।